ਲੋਕ ਹਿੱਤਾਂ ਦੀ ਗੱਲ ਕਰਨੀ, ਲੋਕਾਂ ਦੀ ਧਿਰ ਬਣ ਕੇ ਖੜੇ ਹੋਣਾ, ਲੋਕਾਂ ਦੀ ਆਵਾਜ਼ ਤੇ ਲੋਕਾਂ ਦੇ ਮੁੱਦਿਆਂ ਨੂੰ ਚੱਕਣਾ ਤੇ ਪ੍ਰਸ਼ਾਸਨ ਤੱਕ ਪਹੁੰਚਾਉਣਾ। ਦੇਖੋ, ਅੱਜ ਸਾਡੀ ਬਹੁਤ ਵਧੀਆ ਇੱਕ ਬੜੀ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਵਧੀਆ ਟੀਮ ਜਿਹੜੀ ਸਾਡੀ ਬਣੀ ਆ, ਪੜ੍ਹੀ ਲਿਖੀ ਟੀਮ ਮਤਲਬ ਮੈਂ ਕਹਿ ਸਕਦਾ। ਗੁਰਦਾਸਪੁਰ ਤੋਂ ਜਨਰਲ ਸਕੱਤਰ ਬਣੇ ਆ, ਇੱਥੇ ਸਾਡੇ ਸੰਧੂ ਸਾਹਿਬ ਹੋ ਗਏ, ਬਾਜਵਾ ਸਾਹਿਬ ਹੋ ਗਏ, ਜਸਪਾਲ ਜੀ ਹੋ ਗਏ। ਮੈਂ ਗੱਲ ਕਰਦਾ ਕਿ ਪੱਤਰਕਾਰ ਦੇਖੋ ਸਾਡੀ, ਅਸੀਂ ਕਹਿੰਦੇ ਜਿੰਨੀਆਂ ਪ੍ਰੈਸ ਕਲੱਬ ਬਣੀਆਂ, ਕਸਬਿਆਂ 'ਚ ਬਣੀਆਂ, ਜਿੰਨੇ ਦੀਵੇ ਜਗਣਗੇ ਉਨੀ ਰੋਸ਼ਨੀ ਜ਼ਿਆਦਾ ਹੋਊਗੀ। ਜੇ ਯੈਲੋ ਕਾਰਡ ਇੱਕ ਵੀਹ ਪੱਚੀ ਹਜ਼ਾਰ ਰੁਪਈਆ ਕੋਈ ਅਖਬਾਰ ਦੇ ਕੇ ਸਪਲੀਮੈਂਟ ਕੱਢ ਕੇ ਤਾਂ ਯੈਲੋ ਕਾਰਡ ਲੈ ਲਵੇ, ਜੇਬ 'ਚ ਪਾ ਕੇ ਬਹਿ ਜਾਵੇ, ਪ੍ਰੈਸ ਲਿਖਾ ਲਵੇ, ਉਹਦਾ ਕੋਈ ਫਾਇਦਾ ਨਹੀਂ। ਹੁਣ ਇੰਨੇ ਸੋਸ਼ਲ ਮੀਡੀਆ ਤੇ ਚੈਨਲ ਚੱਲਦੇ ਆ, ਹੁਣ ਤੋਂ ਯੈਲੋ ਕਾਰਡ ਉਹ ਕੰਮ ਨਹੀਂ ਕਰ ਰਿਹਾ।
ਜੀ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਐਡੀਟਰ ਇਨ ਚੀਫ ਰਵਿੰਦਰ ਭੋਗਲ। ਅੱਜ ਗੱਲ ਕਰਾਂਗੇ ਜ਼ਿਲ੍ਹਾ ਜਲੰਧਰ ਦੇ ਭੋਗਪੁਰ ਵਿੱਚ ਪਹੁੰਚਿਆ ਤੇ ਇੱਥੇ ਜਿਹੜੀ ਰਿਪੋਰਟਰ ਐਸੋਸੀਏਸ਼ਨ ਦੀ ਪੰਜਾਬ ਪੱਧਰੀ ਜਿਹੜੀ ਮੀਟਿੰਗ ਆ ਅੱਜ ਇੱਥੇ ਹੋਈ ਆ। ਬਹੁਤ ਹੀ ਅੱਜ ਜਿਹੜਾ ਮੀਟਿੰਗ ਦੇ ਵਿੱਚ ਬਹੁਤ ਹੀ ਅਹਿਮ ਫੈਸਲੇ ਲਏ ਗਏ, ਜਿਸ ਵਿੱਚ ਲੰਬੇ ਸਮੇਂ ਤੋਂ ਤਕਰੀਬਨ ਚਾਰ ਸਾਲਾਂ ਤੋਂ ਸਤਿੰਦਰ ਰਾਜਾ ਜੀ ਜਿਹੜੇ ਕਿ ਪ੍ਰਧਾਨ ਨਿਯੁਕਤ ਕੀਤੇ ਗਏ। ਇਸ ਵਾਰ ਵੀ ਭਾਈ ਸਾਹਿਬ ਜਿੱਦਾਂ ਵੀ ਨਿਯੁਕਤ ਕੀਤਾ ਗਿਆ, ਕਿਸ ਤਰ੍ਹਾਂ ਦਾ ਤੁਹਾਡਾ ਆਪਣਾ ਵਿਚਾਰ ਸੀ ਜਾਂ ਕਿਸ ਤਰ੍ਹਾਂ ਸਰਬਸੰਮਤੀ ਨਾਲ ਕਿਸ ਤਰ੍ਹਾਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਮੈਂ ਤਾਂ ਤਿੰਨ ਵਾਰੀ ਖਤਮ, ਮੈਂ ਅਸਤੀਫਾ ਦੇ ਦਿੱਤਾ ਸੀ, ਸਾਰਿਆਂ ਨੇ ਫਿਰ ਮੈਨੂੰ ਕਿਹਾ ਫਿਰ ਉਹਨਾਂ ਦਾ ਹੁਕਮ ਤਾਂ ਮੰਨਣਾ ਪਊਗਾ, ਤਾਂ ਫਿਰ ਚੌਥੀ ਵਾਰੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਸੇਵਾ ਕਰਾਂਗੇ।
ਜੀ, ਬਿਲਕੁਲ। ਸਰ, ਸੇਵਾ ਤੋਂ ਭਾਵ ਆ ਜਿਵੇਂ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਵੀ ਇੱਕ ਰੀਲਾਂ ਬਣਾਉਂਦੇ ਰਹਿੰਦੇ ਹੋ, ਬਹੁਤ ਅੱਛੇ ਅੱਛੇ ਮੈਸੇਜ ਦਿੰਦੇ ਰਹਿੰਦੇ ਹੋ, ਤੇ ਸੇਵਾ ਤੋਂ ਪੱਤਰਕਾਰਤਾ ਇੱਕ ਜਿਹੜੀ ਕਲਮ ਆ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਵੀ ਸੇਵਾ ਦੇ ਭਾਵ ਨਾਲ ਦੇ ਰੂਪ?
ਉਹੀ ਗੱਲ ਕਰਦਾ ਕਿ ਜਿਹੜੀ ਪੱਤਰਕਾਰੀ ਆ, ਜਰਨਲਿਜ਼ਮ ਆ, ਇਹ ਵੀ ਇੱਕ ਸੇਵਾ ਆ। ਲੋਕ ਹਿੱਤਾਂ ਦੀ ਗੱਲ ਕਰਨੀ, ਲੋਕਾਂ ਦੀ ਧਿਰ ਬਣ ਕੇ ਖੜੇ ਹੋਣਾ, ਲੋਕਾਂ ਦੀ ਆਵਾਜ਼ ਤੇ ਲੋਕਾਂ ਦੇ ਮੁੱਦਿਆਂ ਨੂੰ ਚੱਕਣਾ ਤੇ ਪ੍ਰਸ਼ਾਸਨ ਤੱਕ ਪਹੁੰਚਾਉਣਾ, ਉਹੀ ਮੈਂ ਕਹਿੰਦਾ ਇਹ ਵੀ ਸੇਵਾ ਆ, ਜੇ ਆਪਾਂ ਸੇਵਾ ਸਮਝ ਕੇ ਕਰੀਏ।
ਠੀਕ ਹੈ ਜੀ। ਤੇ ਸਰ, ਕਿਸ ਕਿਸ ਜ਼ਿਲ੍ਹਿਆਂ ਤੋਂ ਨਿਯੁਕਤੀ ਕੀਤੀ ਹੋਈ ਹੈ ਤੇ ਕਿਸ ਕਿਸ ਜ਼ਿਲ੍ਹਿਆਂ ਤੋਂ, ਜਾਣਕਾਰੀ ਦਿਓ।
ਦੇਖੋ, ਅੱਜ ਸਾਡੀ ਬਹੁਤ ਵਧੀਆ ਇੱਕ ਬੜੀ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਵਧੀਆ ਟੀਮ ਜਿਹੜੀ ਸਾਡੀ ਬਣੀ ਆ, ਪੜ੍ਹੀ ਲਿਖੀ ਟੀਮ ਮਤਲਬ ਮੈਂ ਕਹਿ ਸਕਦਾ, ਜਿਹਦੇ ਵਿੱਚ ਸਾਡੇ ਕਨਵੀਨਰ ਆ ਉਹ ਸਾਡੇ ਵਿਪਨ ਸੋਨੀ ਡੇਰਾ ਬਾਬਾ ਨਾਨਕ ਤੋਂ ਬਣੇ ਆ, ਤੇ ਸਾਡੇ ਚੇਅਰਮੈਨ ਆ ਡਾਕਟਰ ਕੁਲਵਿੰਦਰ ਮਹੇ ਆ, ਪੀ ਐਚ ਡੀ ਆ, ਉਹ ਬਣੇ ਆ, ਤੇ ਜਲੰਧਰ ਤੋਂ ਸੀ ਉਹ, ਤੇ ਜਤਿੰਦਰ ਸੋਢੀ ਸਾਡੇ ਗੁਰਦਾਸਪੁਰ ਤੋਂ ਜਨਰਲ ਸਕੱਤਰ ਬਣੇ ਆ। ਇੱਥੇ ਸਾਡੇ ਸੰਧੂ ਸਾਹਿਬ ਹੋ ਗਏ, ਬਾਜਵਾ ਸਾਹਿਬ ਹੋ ਗਏ, ਜਸਪਾਲ ਜੀ ਹੋ ਗਏ, ਇਹਨਾਂ ਨੇ ਮਾਝਾ ਸੰਭਾਲਿਆ, ਹਰਵਿੰਦਰ ਜੀ ਹੋ ਗਏ, ਡੇਰਾ ਬਾਬਾ ਨਾਨਕ ਤੋਂ ਪੱਟੀ ਸਾਹਿਬ, ਸੁਖਵਿੰਦਰ ਬਾਬਾ ਅੰਮ੍ਰਿਤਸਰ ਤੋਂ, ਰਣਜੀਤ ਕੰਗ, ਟੋਨੀ ਇਹ ਪੂਰੀ ਸਾਡੀ ਟੀਮ ਜਿਹੜੀ ਹੈ ਲੁਧਿਆਣੇ ਤੋਂ ਭੋਗਲ ਸਾਹਿਬ ਹੋ ਗਏ, ਇਹ ਲੁਧਿਆਣੇ ਤੋਂ ਉਹ ਪ੍ਰਧਾਨ ਆ। ਮਾਝਾ ਆਉਣ ਵਾਲੇ ਸਮੇਂ ਸਾਡਾ ਮਾਝਾ ਵੀ ਮਜ਼ਬੂਤ ਹੋ ਰਿਹਾ ਆ ਤੇ ਦੁਆਬਾ ਤੇ ਸੌਰੀ ਮਾਲਵਾ ਮਾਲਵਾ ਮਜ਼ਬੂਤ ਹੋ ਰਿਹਾ। ਮਾਝਾ ਤੇ ਆਪੇ ਹੀ ਸਾਡੇ ਸੰਧੂ ਸਾਹਿਬ ਨੇ ਜ਼ਿੰਮੇਵਾਰੀ ਆ ਉਹ ਜਿਹੜੇ ਉਹ ਕਰਨਗੇ, ਮਜ਼ਬੂਤ ਪ੍ਰਧਾਨ ਬਣਾਏ ਗਏ ਆ ਮਾਝੇ ਦੇ। ਤੇ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਸਾਡੀ ਰਿਪੋਰਟਰ ਐਸੋਸੀਏਸ਼ਨ ਮਜ਼ਬੂਤ ਹੋਊਗੀ। ਮਜ਼ਬੂਤ ਦਾ ਮਤਲਬ ਇਹ ਨਹੀਂ ਕਿ ਸਾਨੂੰ ਇਹ ਜਿਹੜੀ ਆ ਉਹਦੀ ਬਹੁਤ ਜ਼ਿਆਦਾ ਲੋਕ ਚਾਹੀਦੇ ਆ, ਸਾਨੂੰ ਪੱਤਰਕਾਰ ਚਾਹੀਦੇ ਆ। ਜਿੰਨੇ ਕੁ ਅਸੀਂ ਹੈਗੇ ਆ, ਅਸੀਂ ਸੇਵਾ ਕਰ ਸਕੀਏ ਪੂਰੇ।
ਜਿਵੇਂ ਕਿ ਪੱਤਰਕਾਰਾਂ ਦੇ ਉਤਥਾਨ ਲਈ ਕਿਹੋ ਜਿਹੇ ਉਪਰਾਲੇ ਕੀਤੇ ਜਾਣ?
ਉਹੀ ਮੈਂ ਗੱਲ ਕਰਦਾ ਕਿ ਪੱਤਰਕਾਰ ਦੇਖੋ ਸਾਡੀ, ਅਸੀਂ ਕਹਿੰਦੇ ਜਿੰਨੀਆਂ ਪ੍ਰੈਸ ਕਲੱਬ ਬਣੀਆਂ, ਕਸਬਿਆਂ 'ਚ ਬਣੀਆਂ, ਜਿੰਨੇ ਦੀਵੇ ਜਗਣਗੇ ਉਨੀ ਰੋਸ਼ਨੀ ਜ਼ਿਆਦਾ ਹੋਊਗੀ। ਅਸੀਂ ਤਾਂ ਸਾਰਿਆਂ ਨੂੰ ਵਧਾਈ ਦਿੰਦੇ ਆ। ਤੇ ਬਾਕੀ ਰਿਪੋਰਟਰ ਐਸੋਸੀਏਸ਼ਨ ਦਾ ਮਕਸਦ ਸਾਡਾ ਜਿਹੜੀ ਪੱਤਰਕਾਰ ਦੀਆਂ ਕਦਰਾਂ ਕੀਮਤਾਂ ਨੂੰ ਉੱਚਾ ਚੱਕਣਾ ਤੇ ਸਮਾਜ ਭਲਾਈ ਦੇ ਜਿਹੜੇ ਕੰਮ ਕਰਨੇ।
ਸਰ, ਇੱਕ ਯੈਲੋ ਕਾਰਡ ਨੂੰ ਲੈ ਕੇ ਪ੍ਰਚਲਿਤ ਹੁੰਦਾ ਵੀ ਇੱਕ ਅਖਬਾਰ ਜੁਆਇਨ ਕਰ ਲਈ, ਯੈਲੋ ਕਾਰਡ ਲੈ ਲਈਏ। ਸਰਕਾਰਾਂ ਕਿਤੇ ਨਾ ਕਿਤੇ ਯੈਲੋ ਕਾਰਡ ਦੀ ਆਪਣੇ ਖਬਰਾਂ ਲਵਾਉਣ ਦੇ ਵਿੱਚ ਛੋਟੀਆਂ ਅਖਬਾਰਾਂ ਨੂੰ ਲੈ ਕੇ ਯੈਲੋ ਕਾਰਡ ਦਾ ਇੱਕ ਇਹੀ ਆ ਵੀ ਸਰਕਾਰ ਦੇ ਯੈਲੋ ਕਾਰਡ ਤਾਂ ਸਰਕਾਰ ਮੁਹੱਈਆ ਕਰਾਉਂਦੀ ਆ ਕਿ ਸਰਕਾਰ ਦੀ ਆਪਣੀਆਂ ਖਬਰਾਂ ਲੱਗ ਸਕਣ।
ਹੋ ਸਕਦਾ ਇਹ ਗੱਲ, ਬਟ ਜਿਹੜਾ ਵਧੀਆ ਪੱਤਰਕਾਰ ਹੁੰਦਾ ਨਾ, ਮੈਨੂੰ ਲੱਗਦਾ ਉਹਨੂੰ ਪੱਤਰ ਆਇਡੈਂਟੀ ਕਾਰਡ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਤੁਸੀਂ ਖਬਰਾਂ ਲਾਉਂਗੇ, ਲੋਕ ਹਿੱਤਾਂ ਦੀ ਗੱਲ ਕਰੋਗੇ, ਫਿਰ ਤੁਸੀਂ ਜਿੱਥੇ ਮਰਜ਼ੀ ਨਿਕਲ ਜਾਓ, ਲੋਕੀ ਤੁਹਾਨੂੰ ਕਹਿਣਗੇ ਉਹ ਪੱਤਰਕਾਰ ਜਾਂਦਾ।
ਲੋੜ ਨਹੀਂ। ਬਿਲਕੁਲ।
ਤੇ ਜੇ ਯੈਲੋ ਕਾਰਡ ਇੱਕ ਵੀਹ ਪੱਚੀ ਹਜ਼ਾਰ ਰੁਪਈਆ ਕੋਈ ਅਖਬਾਰ ਦੇ ਕੇ ਸਪਲੀਮੈਂਟ ਕੱਢ ਕੇ ਤਾਂ ਯੈਲੋ ਕਾਰਡ ਲੈ ਲਵੇ, ਜੇਬ 'ਚ ਪਾ ਕੇ ਬਹਿ ਜਾਵੇ, ਪ੍ਰੈਸ ਲਿਖਾ ਲਵੇ, ਉਹਦਾ ਕੋਈ ਫਾਇਦਾ ਨਹੀਂ। ਲੋਕਤੰਤਰ ਦਾ ਚੌਥਾ ਥੰਮ੍ਹ, ਇਹਦੀਆਂ ਕਦਰਾਂ ਕੀਮਤਾਂ ਨੂੰ ਆਪਾਂ ਹੀ ਬਹਾਲ ਕਰਨਾ ਹੈ।
ਸਰ, ਯੈਲੋ ਕਾਰਡ ਨੂੰ ਲੈ ਕੇ ਜ਼ਿਆਦਾਤਰ ਪ੍ਰਚਲਨ ਤਾਂ ਕਈਆਂ ਨੂੰ ਯੈਲੋ ਕਾਰਡ ਦੀ ਫੈਸਿਲਿਟੀ ਹੀ ਨਹੀਂ ਪਤਾ ਕਿਸ ਕਿਸ ਫੈਸਿਲਿਟੀ ਹੈ ਯੈਲੋ ਕਾਰਡ ਦੀ। ਤੁਸੀਂ ਇਹ ਸਾਡੇ ਦਰਸ਼ਕਾਂ ਨੂੰ ਤੇ ਸਾਡੇ ਪੱਤਰਕਾਰ ਭਾਈ।
ਇਹ ਜਿਹੜੀ ਯੈਲੋ ਕਾਰਡ ਆ ਉਹਦੀ ਫੈਸਿਲਿਟੀ ਕੀ ਆ? ਬੀਮਾ ਪੰਜ ਲੱਖ ਦਾ ਕਰ ਦਿੰਦੇ, ਉਦੋਂ ਹੋ ਜਾਂਦਾ ਆ।
ਠੀਕ ਹੈ।
ਇਹ ਆਪਣੇ ਕਰੇਜ਼ ਬਣ ਗਿਆ ਜੀ ਯੈਲੋ ਕਾਰਡ। ਹੁਣ ਜਿਹਨਾਂ ਤੋਂ ਯੈਲੋ ਕਾਰਡ ਹੈ ਨਹੀਂ, ਉਹ ਪੱਤਰਕਾਰ ਨਹੀਂ ਹੈਗੇ। ਇਸ ਲਈ ਅਸੀਂ ਇਹ ਸਮਝਦੇ ਨਹੀਂ ਗੱਲ ਨੂੰ।
ਨਹੀਂ, ਪੱਤਰਕਾਰਤਾ 'ਚ ਇੱਕ ਹਊਆ ਬਣਿਆ ਹੋਇਆ ਵੀ।
ਹੋਊਗਾ, ਮੈਂ ਉਹੀ ਕਹਿੰਦਾ ਹਨਾ, ਆਪਾਂ ਨੂੰ ਪਤਾ ਨਹੀਂ ਵੀ ਯੈਲੋ ਕਾਰਡ ਹੈਗਾ ਤੇਰਾ ਕੋਈ। ਜਿਹੜੇ ਬਾਕੀ ਪੱਤਰਕਾਰ ਆ, ਹੁਣ ਇੰਨੇ ਸੋਸ਼ਲ ਮੀਡੀਆ ਤੇ ਚੈਨਲ ਚੱਲਦੇ ਆ, ਉਹਨਾਂ ਤੋਂ ਯੈਲੋ ਕਾਰਡ ਆ, ਉਹ ਕੰਮ ਨਹੀਂ ਕਰ ਰਹੇ? ਉਹ ਵੀ ਫੀਲਡ 'ਚ ਕੰਮ ਕਰ ਰਿਹਾ, ਦਿਨ ਰਾਤ ਕੰਮ ਕਰ ਰਿਹਾ। ਆਪਾਂ ਪੱਤਰਕਾਰ ਨੂੰ ਸਮਝਿਆ ਕਿੱਥੇ ਆ? ਸਰਕਾਰ ਨੂੰ ਵੀ ਚਾਹੀਦਾ ਹੈ ਕੋਈ ਇਦਾਂ ਦੀ ਮੀਡੀਆ ਪਾਲਿਸੀ ਬਣਾਵੇ ਜਿਹਦਾ ਆਮ ਪੱਤਰਕਾਰਾਂ ਨੂੰ ਫਾਇਦਾ ਹੋਵੇ।
ਜਿਵੇਂ ਸਰ ਐਮਪੀ ਦੇ ਵਿੱਚ ਦੇਖਿਆ ਗਿਆ, ਮੱਧ ਪ੍ਰਦੇਸ਼ ਵਿੱਚ ਸਰਕਾਰ ਦੇ ਉੱਥੋਂ ਹੀ ਸਰਕਾਰਾਂ ਨੇ ਐਲਾਨ ਕੀਤਾ ਵਾ ਵੀ ਛੋਟੀ ਅਖਬਾਰਾਂ ਨੂੰ ਵੱਡੇ ਜਿਹੜੇ ਆ, ਮਤਲਬ ਜਿਵੇਂ ਵੀਕਲੀ ਆ, ਹਫ਼ਤਾਵਾਰ ਆ ਜਾਂ ਮਹੀਨਾਵਾਰ ਆ ਜਾਂ ਮੈਗਜ਼ੀਨ ਆ, ਆਰ ਐਨ ਐਨ ਨਾਲ ਆਰ ਐਨ ਆਈ ਨਾਲ ਸੰਬੰਧਿਤ ਆ, ਉਹਨਾਂ ਨੂੰ ਵੀ ਸਾਲ ਦੇ ਵਿੱਚ ਦੋ ਇੱਕ ਵੱਡੇ ਇਸ਼ਤਿਹਾਰ ਦਿੱਤੇ ਜਾਣਗੇ। ਵੀ ਇਸ ਤਰ੍ਹਾਂ ਦਾ ਸਰ ਪੰਜਾਬ ਸਰਕਾਰ ਵੀ ਕੋਈ ਤੁਸੀਂ ਉਪਰਾਲਾ ਕਰਨ ਜਾ ਰਹੇ ਹੋ?
ਦੇਖੋ, ਹਾਂ ਦੇਖੋ, ਉਹ ਪ੍ਰੋਸੀਜਰ ਹੈ ਕਿ ਡੀਏਵੀਪੀ ਲੈਣਾ ਪੈਂਦਾ ਪਹਿਲਾਂ।
ਠੀਕ ਹੈ।
ਜਦ ਤੱਕ ਆਪਾਂ ਤਾਂ ਆਪਾਂ ਲਾਅ ਦੇ ਹਿਸਾਬ ਨਾਲ ਚੱਲੀਏ, ਜੇ ਡੀਏਵੀਪੀ ਹੈ ਨਹੀਂਗਾ, ਇਹਨਾਂ ਨੇ ਪੰਜਾਬ ਸਰਕਾਰ ਨੇ ਕਿਹਾ ਆ ਕਿ ਜੇ ਡੀਏਵੀਪੀ ਹੈ ਨਹੀਂ, ਤੁਹਾਨੂੰ ਯੈਲੋ ਕਾਰਡ ਵੀ ਨਹੀਂ ਬਣਾ ਕੇ ਦੇਣਾ। ਪਹਿਲਾਂ ਐਡੀਟਰਾਂ ਨੂੰ ਬਣਾਉਂਦੇ ਸੀ, ਜਿਹੜੇ ਚੀਫ ਐਡੀਟਰ ਸੀ ਨਾ, ਮੰਥਲੀ ਸੀ, ਵੀਕਲੀ ਸੀ ਜਾਂ ਛੋਟੀ ਅਖਬਾਰ, ਉਹਨਾਂ ਨੂੰ ਉਹ ਵੀ ਨਹੀਂ ਬਣਾਉਂਦੇ।
ਉਹਨਾਂ ਨੂੰ ਸਰ ਫਿਰ ਆਖਰ ਕਰੂਗਾ ਕੌਣ? ਉਹ ਵੀ ਤਾਂ ਬਰਾਬਰ ਕੰਮ ਕਰਦੇ ਮਾਰਕੀਟ ਸਮਾਜ ਦੇ ਵਿੱਚ।
ਇਹ ਇਹ ਵਧੀਆ ਤੁਹਾਡਾ ਸਵਾਲ ਆ। ਇਸ ਇਹ ਆਪਾਂ ਇਕੱਠੇ ਹੋ ਕੇ, ਮੈਂ ਉਹੀ ਕਿਹਾ ਸੀ ਪਹਿਲਾਂ ਕਿ ਆਪਾਂ ਪੰਜਾਬ ਸਰਕਾਰ ਨੂੰ ਬੇਨਤੀ ਕਰੀਏ ਕਿ ਆਪਾਂ ਮੀਡੀਆ ਪਾਲਿਸੀ ਲਾਗੂ ਕਰਦੇ। ਮੀਡੀਆ ਪਾਲਿਸੀ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਹੈ।
ਸਰ, ਜਦੋਂ ਸਰਕਾਰਾਂ ਸੱਤਾ ਵਿੱਚ ਆਉਂਦੀਆਂ, ਬੜੇ ਬੜੇ ਵਾਅਦੇ ਕਰਦੀਆਂ, ਜਿਵੇਂ ਕਿ ਅਸੀਂ ਪੱਤਰਕਾਰਾਂ ਲਈ ਆਹ ਕਰ ਦਾਂਗੇ, ਪਰ ਕਿਤੇ ਨਾ ਕਿਤੇ ਦੇਖਿਆ ਜਾ ਛਵੀ ਆ ਪੱਤਰਕਾਰਾਂ ਦੀ ਦਿਨੋਂ ਦਿਨ ਵਿਗੜਦੀ ਜਾਂਦੀ ਆ। ਅੱਜ ਕੱਲ੍ਹ ਦੇਖਿਆ ਜਾਏ ਮੌਜੂਦਾ ਸਰਕਾਰ ਦੇ ਵਿੱਚ ਪੱਤਰਕਾਰਾਂ ਦੇ ਉੱਤੇ ਜ਼ਿਆਦਾਤਰ ਪਰਚੇ ਹੋ ਰਹੇ ਆ, ਜਿਵੇਂ ਕਿ ਦੇਖਿਆ ਜਾ ਰਿਹਾ ਪੋਸਕੋ ਐਕਟ ਦੇ ਪਰਚੇ ਹੋ ਰਹੇ ਆ, ਮਤਲਬ ਰੇਪ ਦੇ ਪਰਚੇ ਹੋ ਰਹੇ ਆ। ਉਸ ਤਰ੍ਹਾਂ ਦੀ ਤੁਸੀਂ ਕੀ ਕੀ ਕਹਿਣਾ ਚਾਹੋਗੇ?
ਪੱਤਰਕਾਰ ਇੱਕ ਬੜਾ ਪਵਿੱਤਰ ਪੇਸ਼ਾ ਆ।
ਬਿਲਕੁਲ।
ਪਰਚੇ ਹੋਣੇ ਬਹੁਤ, ਅਸੀਂ ਨਿੰਦਾ ਕਰਦੇ ਇਸ ਗੱਲ ਦੀ, ਤੇ ਪਰਚੇ ਨਹੀਂ ਹੋਣੇ ਚਾਹੀਦੇ ਸੱਚੇ ਸੁੱਚੇ ਪੱਤਰਕਾਰ ਤੇ ਤਾਂ। ਪਰ ਇੱਥੇ ਪਤਾ ਕੀ ਮੁਸ਼ਕਲ ਆ ਰਹੀ ਆ, ਪੱਤਰਕਾਰ ਹੋ ਬਹੁਤ ਗਏ ਆ, ਪਤਾ ਹੀ ਨਹੀਂ ਲੱਗਦਾ। ਕਈ ਕੁਝ ਪੱਤਰਕਾਰਾਂ ਦੀ ਕੁਆਲੀਫਿਕੇਸ਼ਨ ਅੱਠ ਆ, ਦਸ ਆ, ਉਹਨਾਂ ਨੂੰ ਪਤਾ ਹੀ ਨਹੀਂ, ਉਹ ਮਾਈਕ ਲੈ ਕੇ ਚੱਲ ਜਾਂਦੇ, ਉਹਨਾਂ ਨੂੰ ਸਵਾਲ ਤਾਂ ਨਹੀਂ ਪਤਾ ਲੱਗਦਾ ਸਿਚੁਏਸ਼ਨ ਕੀ ਆ ਪੰਜਾਬ ਦੀ ਕੀ ਆ।
ਸਵਾਲ
ਉਹਨਾਂ ਨੂੰ ਪੁੱਛ ਕੇ ਦੇਖੋ ਤੁਹਾਡੇ ਐਮਐਲਏ ਦਾ ਨਾਂ ਕੀ ਆ, ਕਦੋਂ ਹੋਇਆ ਸੀ, ਕਿੰਨੀਆਂ ਵੋਟਾਂ। ਇੱਕ ਛੋਟੀ ਜਿਹੀ ਮੈਂ ਦੱਸਦਾ ਤੁਹਾਨੂੰ ਗੱਲ। ਤੇ ਫਿਰ ਫਿਰ ਹਾਂ, ਇੱਕ ਜਿਹੜੀ ਤੁਸੀਂ ਗੱਲ ਕੀਤੀ ਪਰਚੇ ਹੋਏ, ਇਹ ਪਰਚੇ ਹੋਣੇ ਆ ਜਦ ਤੱਕ ਅਸੀਂ ਇਕੱਲੇ ਇਕੱਲੇ ਆ।
ਕੱਲੇ ਕੱਲੇ।
ਆਪਾਂ ਕਹੇ ਦੇਣਾ ਕੋਈ ਗੱਲ ਨਹੀਂ, ਮੈਨੂੰ ਪਰਵਾਹ ਨਹੀਂ ਹੈਗੀ ਯਾਰ, ਮੈਂ ਉਸ ਪ੍ਰੈਸ ਕਲੱਬ ਨਾਲ ਨਹੀਂ ਜੁੜਨਾ, ਮੈਂ ਉਹ ਐਸੋਸੀਏਸ਼ਨ ਨਾਲ ਜੁੜਨਾ। ਆਪਾਂ ਛੋਟੇ ਹੁੰਦੇ ਉਹਨੂੰ ਏਕਤਾ 'ਚ ਬਲ ਆ, ਤੇ ਜਦੋਂ ਆਪਾਂ ਇਕੱਠੇ ਹੋਵਾਂਗੇ ਨਾ, ਫਿਰ ਕੋਈ ਆਪਾਂ ਨੂੰ ਦਬਾ ਨਹੀਂ ਸਕਦਾ।
ਬਿਲਕੁਲ।
ਜਦ ਪਰਚੇ ਹੋ ਰਹੇ, ਆਪਾਂ ਇਕੱਲੇ ਇਕੱਲੇ ਲੱਗੇ ਆ ਤਾਂ ਪਰਚੇ ਹੋ ਰਹੇ ਆ।
ਤੁਹਾਡਾ ਕਹਿਣਾ ਵੀ ਇਸ ਟਾਈਮ ਕੋਲੈਬੋਰੇਸ਼ਨ ਕਰਨ ਦੀ ਲੋੜ ਹੈ?
ਹਾਂ, ਲੋੜ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਰਿਪੋਰਟਰ ਐਸੋਸੀਏਸ਼ਨ, ਹੁਣ ਸਾਡੇ ਜ਼ਿਲ੍ਹਿਆਂ ਦੇ ਅੱਜ ਸਾਰੇ ਆਏ ਆ ਪ੍ਰਧਾਨ, ਅੱਜ ਅਸੀਂ ਮੀਟਿੰਗ ਰੱਖੀ ਆ, ਹੌਲੀ ਹੌਲੀ ਪੰਜਾਬ ਜਾਵਾਂਗੇ, ਵਧੀਆ ਤਰੀਕੇ ਨਾਲ ਆਪਾਂ ਸੇਵਾ ਵੀ ਕਰਾਂਗੇ, ਉਹਨਾਂ ਨੂੰ ਦੱਸਾਂਗੇ ਵੀ ਪੱਤਰਕਾਰੀ ਕਿਹੜੇ ਤਰੀਕੇ ਨਾਲ ਕਰਨੀ ਹੈ।
ਸਰ, ਇਸ ਤਰ੍ਹਾਂ ਦੇ ਜਿਵੇਂ ਪੱਤਰਕਾਰਾਂ ਨੂੰ, ਜਿਨ੍ਹਾਂ ਨੂੰ ਆਪਣੀ ਐਸੋਸੀਏਸ਼ਨ 'ਚ ਜੁੜੇ ਆ, ਨਵੇਂ ਆ ਨਵੇਂ ਆਏ ਆ, ਉਹਨਾਂ ਦੇ ਉਥਾਨ ਲਈ ਜਿਵੇਂ ਕਿ ਕੋਈ ਟ੍ਰੇਨਿੰਗ ਦੀ ਸੁਵਿਧਾ ਵੀ ਹੋਊਗੀ ਜਾਂ ਪੱਤਰਕਾਰਤਾ ਕਰਨ ਦੇ ਲਿਹਾਜ਼ੇ ਨਾਲ?
ਦੇਖੋ, ਬਹੁਤ ਵਧੀਆ ਗੱਲ ਕੀਤੀ। ਅਸੀਂ ਨਾ ਇੱਕ ਗੱਲ ਕਰ ਰਹੇ ਸੀ ਆਪਣੀ ਟੀਮ ਦੇ ਨਾਲ ਕਿ ਆਪਾਂ ਇੱਕ ਦੋ ਦਿਨ ਦਾ ਸੈਮੀਨਾਰ ਰੱਖਾਂਗੇ।
ਬਿਲਕੁਲ।
ਸੈਮੀਨਾਰ ਦੇ ਵਿੱਚ ਅਸੀਂ ਐਕਸਪਰਟ ਬੰਦੇ ਲਿਆਵਾਂਗੇ ਜਿਹਨਾਂ ਜਰਨਲਿਜ਼ਮ ਕੀਤੀ ਆ, ਜਿੱਦਾਂ ਸਾਡੇ ਹੁਣ ਚੇਅਰਮੈਨ ਸਾਹਿਬ ਪੀ ਐਚ ਡੀ ਹੈ ਜਰਨਲਿਜ਼ਮ, ਜਿਹਨੇ ਪੀ ਐਚ ਡੀ ਜਰਨਲਿਜ਼ਮ ਦੀ ਕੀਤੀ ਹੈ ਨਾ, ਉਹਨਾਂ ਨੂੰ ਬੁਲਾ ਕੇ ਲੈਕਚਰ ਕਰਾਵਾਂਗੇ। ਜਿਹੜੇ ਨਵੇਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੱਸਾਂਗੇ ਕਿ ਪੱਤਰਕਾਰੀ ਇੱਦਾਂ ਕਰਨੀ ਚਾਹੀਦੀ ਆ। ਪੱਤਰਕਾਰੀ ਐ ਨਹੀਂ ਨਾ ਰੱਖੋ ਕਿ ਦੋ ਸੌ ਪੰਜ ਸੌ ਹੋ ਗਿਆ, ਬਦਨਾਮ ਹੋ ਰਿਹਾ, ਬੜਾ ਪਵਿੱਤਰ ਪੇਸ਼ਾ ਹੈ ਇਹ।
ਤੇ ਇੱਕ ਪੂਰੇ ਪੰਜਾਬ ਵਾਸੀਆਂ ਨੂੰ, ਅੱਜ ਤੁਸੀਂ ਫੇਰ ਦੁਬਾਰਾ ਚੌਥੀ ਵਾਰ ਚੁਣੇ ਗਏ ਹੋ, ਪੰਜਾਬ ਵਾਸੀਆਂ ਨੂੰ, ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਵੀ ਸੱਚਾਈ ਦੇ ਰਾਹ ਤੇ ਕਲਮ ਕਲਮ ਇੱਕ ਸੱਚਾਈ ਆ, ਸੱਚ ਲਿਖੋ ਤੇ ਸੱਚ ਦੀ ਜਿਹੜੀ ਆ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਪੰਜਾਬ ਤੇ ਅਸੀਂ ਅਸੀਂ ਰਹਿੰਦੇ ਆ, ਤੇ ਅਹ, ਗੁ- ਸਭ ਤੋਂ ਪਹਿਲਾਂ ਤਾਂ ਗੁਰੂਆਂ ਨੇ ਲਿਖਿਆ ਹੈ। ਗੁਰੂਆਂ ਨੇ ਲਿਖਿਆ, ਆਪਣੀ ਕਲਮ ਚੋਂ ਅਹ, ਸ਼ਬਦ ਲਿਖੇ। ਜਿਵੇਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਵਾ ਵੀ "ਏਕੋ ਸਿਮਰੋ ਨਾਨਕਾ ਜਲ ਥਲ ਰਿਆ ਸਮਾਏ, ਦੂਜੇ ਕਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ"। ਤੇ ਕਬੀਰ ਸਾਹਿਬ ਦੀ ਬਾਣੀ ਵਿੱਚ ਉਹਨਾਂ ਨੇ ਵੀ ਲਿਖਿਆ ਵੀ "ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗੇ ਜਿਵੇਂ ਬਾਂਸ ਵਜਾਵੇ ਫੂਕ"। ਵੀ ਜਿਹੜੇ ਜਿਹੜੇ ਬਾ- ਅਹ ਜੇ ਸਤਿਗੁਰੂ ਨੂੰ ਆਪਾਂ ਜਦ ਤੱਕ ਮੰਨਾਂਗੇ ਨਹੀਂ, ਪਛਾਣਾਂਗੇ ਨਹੀਂ, ਸੁਣਾਂਗੇ ਨਹੀਂ, ਤਦ ਤੱਕ ਸ਼ਾਗਿਰਦ ਨਹੀਂ ਬਣ ਸਕਦੇ, ਚੇਲੇ ਨਹੀਂ ਬਣ ਸਕਦੇ, ਅੱਛੇ ਸੇਵਾਦਾਰ ਨਹੀਂ ਬਣ ਸਕਦੇ। ਕੀ ਕਹਿਣਾ ਚਾਹੋਗੇ?
ਬਸ ਇਹ ਕਿ ਬਹੁਤ ਸ਼ੁਕਰ ਆ ਬਾਬਾ ਜੀ ਦਾ, ਜਿਹਨਾਂ ਨੇ ਕਿਰਪਾ ਕਰਕੇ ਚੌਥੀ ਵਾਰੀ ਸੇਵਾ ਦਿੱਤੀ ਆ। ਬਾਕੀ ਗੁਰਬਾਣੀ ਤੋਂ ਬਿਨਾਂ ਤਾਂ ਹੈ ਹੀ ਕੁਛ ਨਹੀਂ। ਇਹ ਤਾਂ ਐਵੇਂ ਟੈਂਪਰੇਰੀ ਚੀਜ਼ਾਂ ਆ, ਪ੍ਰਧਾਨ ਬਣਨਾ ਇਹ ਤਾਂ ਉਹਦੀ ਉਹਦੀ ਮੌਜ ਆ। ਇਹ ਜਿੰਨੀ ਸੇਵਾ ਬਖਸ਼ਦਾ, ਆਪਾਂ ਨੂੰ ਸੇਵਾ ਕਰਨੀ ਚਾਹੀਦੀ ਧੰਨ ਮਨ ਧਨ ਨਾਲ। ਬਾਕੀ ਕੋਈ ਉੱਚਾ ਬੋਲ ਤਾਂ ਹੈ ਹੀ ਨਹੀਂ। ਸੇਵਾ ਲਿਆਏ ਆ ਚੌਥੀ ਵਾਰੀ, ਕੁਛ ਦੇਖਿਆ ਹੋਣਾ ਸਾਰੀ ਟੀਮ ਨੇ, ਚੌਥੀ ਵਾਰੀ ਫੇਰ ਬਣਾਤਾ। ਕੋਸ਼ਿਸ਼ ਕਰਾਂਗੇ ਜੋ ਉਹਨਾਂ ਦੀਆਂ ਉਮੀਦਾਂ ਉਹਨਾਂ ਦੇ ਖਰੇ ਉਤਰੀਏ, ਸੇਵਾ ਕਰੀਏ, ਨੀਵੇਂ ਹੋ ਕੇ ਸੇਵਾ ਕਰੀਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਆ ਉਹਦੇ ਤੇ ਚੱਲਦੇ ਹੋਏ, ਸਿਮਰਨ ਕਰਦੇ ਹੋਏ, ਸਾਰੇ ਚੰਗੇ ਇਨਸਾਨ ਬਣ ਕੇ ਆਪਾਂ ਸਾਰਿਆਂ ਦੀ ਸੇਵਾ ਕਰੀਏ। ਮਕਸਦ ਇਹੀ ਹੈ ਸਾਡਾ।
ਜਿਵੇਂ ਕਿ ਤੁਸੀਂ ਅਹ, ਪਿਛਲੇ ਦਿਨੀ ਹਜ਼ੂਰ ਮਹਾਰਾਜ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨਾਲ ਵੀ ਮੁਲਾਕਾਤ ਕੀਤੀ, ਕਿਸ ਤਰ੍ਹਾਂ ਦਾ ਲੱਗਿਆ ਜੀ?
ਨਹੀਂ ਨਹੀਂ, ਇਹ ਪਰਸਨਲ।
ਨਹੀਂ ਨਹੀਂ ਸਰ, ਪਰਸਨਲ ਨਹੀਂ, ਇੱਕ ਇਸ ਤਰ੍ਹਾਂ ਦਾ ਇੱਕ ਰੂਹਾਨੀ ਦੇ ਤੌਰ ਤੇ ਤਾਂ ਮੈਂ
ਨਹੀਂ ਨਹੀਂ ਇਹ ਉਹਦਾ ਸ਼ੁਕਰ ਆ, ਬਸ ਸ਼ੁਕਰ ਆ ਉਹਨੇ ਕਿਰਪਾ ਕਰਕੇ ਬੁਲਾ ਲਿਆ, ਤਾਂ ਸ਼ੁਕਰ ਹੀ ਆ, ਹੋਰ ਕੁਝ ਕਹਿ ਹੀ ਨਹੀਂ ਸਕਦਾ ਉਹਨਾਂ ਬਾਰੇ ਕੀ ਕਹਿਣਾ।
ਮਤਲਬ ਤੁਹਾਡੇ ਕੋਲ ਸ਼ਬਦ ਨਹੀਂ ਹੈਗੇ ਸ਼ਬਦ।
ਨਹੀਂ ਨਹੀਂ ਨਹੀਂ, ਉਹ ਸਪੀਚਲੈਸ ਆ ਉਹ।
Speechless.
ਉਹਦੀ ਕਿਰਪਾ ਨਾਲ ਆ ਬਸ ਸਾਰਾ ਕੁਝ ਹੋ ਰਿਹਾ। ਇਹ ਦੁਨੀਆ ਚੱਲਦੀ ਸਾਰੀ ਉਹਦੀ ਕਿਰਪਾ ਨਾਲ ਚੱਲਦੀ।
Thank you sir, thank you. ਜਿਵੇਂ ਕਿ ਤੁਸੀਂ ਦੇਖਿਆ, ਸਤਿੰਦਰ ਸਿੰਘ ਰਾਜਾ ਜੀ ਨੇ ਚੌਥੀ ਵਾਰ ਜਿਹੜੇ ਅਹ, ਪ੍ਰਧਾਨ ਨਿਯੁਕਤ ਕੀਤੇ ਗਏ। ਪੰਜਾਬ ਪੱਧਰੀ ਜਿਹੜੀ ਹੰਗਾਮੀ ਮੀਟਿੰਗ ਆ, ਸਮੁੱਚੀ ਪੱਤਰਕਾਰਤਾ ਭਾਈਚਾਰਾ ਅਹ, ਭਾਈਚਾਰਾ ਬੈਠਾ ਵਾ ਵੀ ਉਹਨਾਂ ਨੇ ਇੱਕ ਇਹ ਵੀ ਇਹ ਵੀ ਸ਼ਬਦਾਂ ਦਾ ਪ੍ਰਗਟਾਵਾ ਕੀਤਾ, ਪੱਤਰਕਾਰੀ ਇੱਕ ਐਸੀ ਸੱਚੀ ਸੁੱਚੀ ਜਿਹੜੀ ਤਾਕਤ ਆ ਜਿਸ ਨੂੰ ਆਪਾਂ ਨੂੰ ਅਜ਼ਮਾ ਕੇ ਅਹ, ਆਪਣੀ ਕਲਮ ਦੀ ਤਾਕਤ ਨਾਲ ਇੱਕ ਗਰੀਬ ਦਬੇ ਕੁਚਲੇ ਲੋਕ ਜਿਨ੍ਹਾਂ ਦੀ ਆਵਾਜ਼ ਚੁੱਕਣਾ ਪੈ ਇੱਕ ਸਾਡਾ ਫਰਜ਼ ਆ। ਦੂਸਰੀ ਗੱਲ ਇਹਨਾਂ ਨੇ ਇਹ ਵੀ ਕੀਤੀ ਵੀ ਅਹ, ਜੰਗੀ ਪੱਧਰ ਤੇ ਕੰਮ ਕੀਤਾ ਜਾਊਗਾ ਤੇ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਵੀ ਅਹ, ਪੱਤਰਕਾਰਾਂ ਦੇ ਉਥਾਨ ਲਈ ਬਹੁਤ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਆ ਵੀ ਇੱਕ ਪੱਤਰਕਾਰਾਂ, ਜਿਵੇਂ ਨਵੇਂ ਪੱਤਰਕਾਰ ਆਏ ਆ, ਉਹਨਾਂ ਨੂੰ ਕੁਝ ਨਹੀਂ ਪਤਾ, ਜਿਵੇਂ ਮਾਈਕ ਲੈ ਕੇ ਉੱਤਰ ਆਉਂਦੇ ਆ ਮੈਦਾਨ ਦੇ ਵਿੱਚ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਰਿਪੋਰਟਰ ਐਸੋਸੀਏਸ਼ਨ ਨਾਲ ਜੁੜੇ ਆ ਵੀ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਅਹ, ਉਹਨਾਂ ਦੇ ਅਹ, ਬਿਹਤਰੀਨ ਲਈ ਐਜੂਕੇਸ਼ਨ ਨੂੰ ਉਹਨਾਂ ਨੂੰ ਗਾਈਡਲਾਈਨ ਦਿੱਤੀ ਜਾਊਗੀ ਤੇ ਨਾਲ ਦੀ ਨਾਲ ਉਹਨਾਂ ਨੂੰ ਅਹ, ਪੱਤਰਕਾਰੀ ਦੇ ਕਰਨ ਦਾ ਤਰੀਕਾ ਵੀ ਦੱਸਿਆ ਜਾਊਗਾ। ਬਹੁਤ ਹੀ ਅੱਛੇ ਜਿਹੜੇ ਰਿਪੋਰਟਰ ਐਸੋਸੀਏਸ਼ਨ ਵਿੱਚ ਜਿਹੜੇ ਅਹ, ਪੱਤਰਕਾਰ ਆ ਜੁੜ ਚੁੱਕੇ ਆ ਇਸ ਟਾਈਮ, ਪੜ੍ਹੇ ਲਿਖੇ ਸੂਝਵਾਨ ਜਿਹੜੇ ਪੱਤਰਕਾਰ ਆ। ਆ, ਆਉਣ ਵਾਲੇ ਸਮੇਂ ਵਿੱਚ ਇਹੀ ਇਹ ਉਮੀਦ ਕਰਦੇ ਆ ਵੀ ਆਪਣੀ ਆਪਣੀ ਜ਼ਿੰਮੇਵਾਰੀਆਂ ਨੂੰ ਦੇਖਦੇ ਹੋਏ ਬਹੁਤ ਅੱਛੇ ਉਪਰਾਲੇ ਕਰਨਗੇ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।